ਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ, cheema dairy farm ਤੇ ਆਪ ਸਭ ਦਾ ਸਵਾਗਤ ਆ। ਵੀਰ ਜੀ, ਅੱਜ ਪਿੰਡ ਆਏ ਆ ਹਾਡਰ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਹੋਣਾਂ ਕੋਲ ਨਾ ਝੋਟਾ ਇੱਕ ਘਰ ਦਾ ਪਾਲਿਆ ਕੱਟਾ ਆ, ਚੰਗਾ। ਵੀਰ ਮਜ਼ਦੂਰ ਪਰਿਵਾਰ ਤੋਂ ਆ, ਘਰ ਦਾ ਹੀ ਸਾਂਭਿਆ ਕੱਟਾ ਆ ਤੇ ਵੇਚਣਾ ਇਹਨਾਂ। ਬਾਕੀ ਕੋਈ ਵੀ ਵੀਰ ਲੈ ਜੂ ਘਰ ਚ ਸਾਂਭਣ ਨੂੰ ਚੰਗਾ ਜੇ।
ਉਸ ਤਰ੍ਹਾਂ ਹੋਰ ਕਿਸੇ ਨੂੰ।
ਐਸੇ ਮੱਝ ਦਾ ਜੇ, ਵੇਖੋ ਮੱਝ ਵੀ ਚੰਗੀ ਆ। ਹਾਂਜੀ ਵੀਰ ਜੀ, ਦੱਸੋ ਡਿਟੇਲ ਇਹਦੀ, ਕਿੰਨੇ ਚਿਰ ਦਾ ਹੋ ਗਿਆ ਜੀ?
ਇਹ ਹੁਣ ਅੱਜ 3 ਕੁ ਸਾਲ, 2.5 ਕੁ ਸਾਲਾਂ ਦਾ।
ਅੱਛਾ, 2.5 ਸਾਲਾਂ ਦਾ ਹੋ ਗਿਆ। ਹਾਂਜੀ, ਲਓ ਕਰੋ ਚੈੱਕ ਜੀ। ਪਿੰਡ ਤੁਹਾਡਾ ਕਿਹੜਾ ਭਲਾ ਇਹ? ਪਿੰਡ ਦੱਸ ਦਿਓ।
ਪਿੰਡ ਹਟਰ ਕਲਾਂ ਜੀ।
ਹਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਠੀਕ ਆ। ਕਰੋ ਚੈੱਕ, ਤੋਰੋ ਇਹਨੂੰ ਥੋੜ੍ਹਾ ਜਿਹਾ ਤੋਰ ਦੋ। ਹਾਂ ਵੀਰ ਜੀ, ਘਰ ਦੇ ਵਿੱਚ ਹੀ ਹੈਗਾ ਜੀ, ਕਿ ਵਪਾਰੀ ਕੋਲ ਨਹੀਂ ਜੇ। ਬਾਕੀ ਕਿਸੇ ਵੀਰ ਨੇ ਖਰੀਦਣਾ ਹੋਵੇ ਤੇ ਸੰਪਰਕ ਵੀਰ ਹੋਣਾਂ ਦਾ ਉੱਤੇ ਨੰਬਰ ਲਾ ਦਾਂਗੇ। ਇਹਨੂੰ ਤੋਰ ਦੋ ਥੋੜ੍ਹਾ ਜਿਹਾ।
ਇਹ ਆ ਕਿ ਹੜ੍ਹ ਆਇਆ, ਹੁਣ ਪੱਠਾ ਦੱਥਾ।
ਆਹ ਪੱਠਾ ਪੁੱਠਾ ਹੜ੍ਹਾਂ 'ਚ ਪਿੰਡ ਦੇ ਵਿੱਚ ਪਾਣੀ ਵੀ ਪੂਰਾ ਫਿਰਿਆ ਸੀ। ਤੋਰ ਦੋ, ਥੋੜ੍ਹਾ ਲੰਮਾ ਤੋਰ ਦੋ। ਕਰੋ ਚੈੱਕ ਵੀਰ ਜੀ। ਬਾਕੀ ਸਿੰਗ ਸੁੰਗ ਦਾ ਬਹੁਤ ਸੋਹਣਾ ਜੀ। ਬਾਕੀ ਵੀਰ ਹੋਣਾਂ ਘਰ ਹੀ ਡੰਗਰ ਰੱਖੇ ਆ, ਘਰ ਦੇ ਹੀ ਆ। ਬਾਕੀ ਇਹਨਾਂ ਦਾ ਪੱਠੇ ਡੱਕੇ ਦਾ ਥੋੜ੍ਹਾ ਜਿਹਾ ਹੈਗੀ ਪ੍ਰੋਬਲਮ।
ਮਜ਼੍ਹਬੀ ਸਿੰਘ ਜੀ।
ਹਾਂ, ਮਜ਼੍ਹਬੀ ਸਿੰਘ ਪਰਿਵਾਰ ਦੇ ਵਿੱਚੋਂ ਆ। ਚਲੋ ਜਾਣ ਦੋ, ਬੰਨ੍ਹ ਦੋ। ਲਓ ਜੀ ਵੀਰ ਜੀ, ਕਿਸੇ ਨੇ ਲੈਣਾ ਹੋਵੇ ਤੇ ਚੰਗਾ ਸਾਂਭਣ ਵਾਲਾ ਜੀ।
ਹੁਣ ਆਹ ਪਾਣੀ ਪੂਣੀ ਕਰਕੇ ਆ, ਪਾਣੀ ਪੂਣੀ ਕਰਕੇ ਜੀ। ਹਾਂ, ਹਾਂ, ਇਹ ਕਰਕੇ ਹੁਣ ਪੱਠਾ ਦੱਥਾ ਹੈ ਨਹੀਂ ਆ, ਤੂੜੀ ਆ।
ਹਾਂ, ਤੂੜੀ ਤੇ ਹੀ ਆ ਹੁਣ ਤੇ, ਚਲੋ ਮਾੜਾ ਚੰਗਾ ਜਿਹਾ ਵੱਢ ਵੁੱਢ ਕੇ ਕਿਤੇ ਬਾਹਰੋਂ ਅੰਦਰੋਂ। ਬਾਕੀ ਵੇਖੋ, ਇਹ ਇਹਦੀ ਮਾਂ ਜੇ ਤੇ ਇਹਦਾ ਹੀ ਕੱਟਾ ਜੇ। ਤੇ ਬਾਕੀ ਕੋਈ ਨਹੀਂ, ਇਹਨਾਂ ਦਾ ਨੰਬਰ ਉੱਤੇ ਲਾ ਦਾਂਗੇ ਤੇ ਫੋਨ ਤੇ ਕਰ ਲਿਓ। ਇਹਨਾਂ ਦਾ ਬੇਟੇ ਦਾ ਨੰਬਰ ਲਾਵਾਂਗੇ ਤੇ ਫੋਨ ਤੇ ਰੇਟ ਰੂਟ ਜੋ ਵੀ ਹੋਊਗਾ ਕਰ ਲਿਓ। ਚਲੋ, ਧੰਨਵਾਦ।